ਨਮਸਕਾਰ, ਤੁਸੀਂ ਦੇਖ ਰਹੇ ਹੋ one indianews। ਮੈਂ ਹਾਂ ਰਾਜਪਾਲ ਸਿੰਘ ਲਾਲ, ਲੈ ਕੇ ਹਾਜ਼ਰ ਹਾਂ ਅੱਜ ਦੀ ਖਬਰ। ਇਹ ਖਬਰ ਅਨਾਜ ਮੰਡੀ ਦੇ ਨਾਲ ਜੁੜੀ ਹੋਈ ਹੈ, ਜਿੱਥੇ ਮੌਸਮ ਖਰਾਬ ਨੂੰ ਲੈ ਕੇ ਕਿਸਾਨਾਂ ਵੱਲੋਂ ਆਪਣੀ ਕਣਕ ਦੀ ਫਸਲ ਨੂੰ ਕੱਟਣ ਤੇ ਜ਼ੋਰ ਲੱਗਿਆ ਹੋਇਆ ਹੈ। ਇਸ ਨੂੰ ਲੈ ਕੇ ਅਨਾਜ ਮੰਡੀ ਅੰਦਰ ਕਣਕ ਨਾਲ ਭਰ ਚੁੱਕੀ ਹੈ। ਇਸ ਦੇਖਦੇ ਹੋਏ ਅੱਜ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਅਨਾਜ ਮੰਡੀ ਦਾ ਦੌਰਾ ਕੀਤਾ। ਦੌਰਾ ਕਰਨ ਦੇ ਉਪਰੰਤ ਕਈ ਢੇਰੀਆਂ ਨੂੰ ਦੇਖਿਆ, ਜਿੱਥੇ ਮੋਇਸਚਰ ਠੀਕ ਪਾਇਆ ਗਿਆ, ਉਹਨਾਂ ਢੇਰੀਆਂ ਦੀ ਖਰੀਦ ਸ਼ੁਰੂ ਕਰ ਦਿੱਤੀ ਗਈ ਹੈ ਔਰ ਕਿਹਾ ਗਿਆ ਹੈ ਕਿ ਸਾਰੇ ਹੀ ਪ੍ਰਬੰਧ ਸਰਕਾਰ ਵੱਲੋਂ ਮੁਕੰਮਲ ਕਰ ਲਏ ਗਏ ਹਨ, ਕਿਸੇ ਪਾਸੇ ਕੋਈ ਕਮੀ ਨਹੀਂ ਹੈ, ਨਾ ਹੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕਮੀ ਆਉਣ ਦਿੱਤੀ ਜਾਵੇਗੀ। ਉਹ ਆਪਣੀ ਹਰ ਫਸਲ ਨੂੰ ਸੁੱਕੀ ਮੰਡੀ ਵਿੱਚ ਲੈ ਕੇ ਆਉਣ ਤਾਂ ਜੋ ਖਰੀਦ ਕਰਦੇ ਸਮੇਂ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ ਅਤੇ ਨਾ ਹੀ ਕੋਈ ਲਿਫਟਿੰਗ ਦੀ ਕਮੀ ਆਏਗੀ, ਨਾ ਹੀ ਕਿਸੇ ਬਾਰਦਾਨੇ ਦੀ ਕਮੀ ਆਏਗੀ, ਤਾਂ ਕਿ ਮੌਕੇ ਤੇ ਫਸਲ ਨੂੰ ਚੱਕਿਆ ਜਾ ਸਕੇ।
शैलेंद्र कुमार।
यहाँ पे अनाज मंडी में किस चीज़ का काम करते हो?
गेहूं का, ये लेबर का।
यहाँ पे पानी पीने के लिए, सफाई का या इस तरह के पूरे प्रबंध हैं आपके लिए?
पूरा प्रबंध है।
किसी में कोई कमी तो नहीं नजर आ रही?
कोई कमी नहीं।
सफाई पूरी है, बाथरूम वगैरह, टॉयलेट वगैरह?
जी जी सर, पूरा पूरा है।
ਦਾ ਕਿਹੜਾ ਪਿੰਡ ਹੈ?
ਰਵਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਮੂਰਕ।
ਅੱਛਾ, ਕਣਕ ਲੈ ਕੇ ਆਏ ਨੂੰ ਮੰਡੀ 'ਚ ਕਿੰਨੇ ਦਿਨ ਹੋ ਗਏ?
ਅੱਜ ਹੋ ਗਿਆ ਨੇ ਤੀਜਾ ਦਿਨ।
ਅੱਛਾ, ਅੱਜ ਤੁਹਾਡੀ ਕਣਕ ਵਿਕੀ?
ਨਹੀਂ।
ਸਰਕਾਰ ਕਹਿੰਦੀ ਹੈ ਵੀ ਆਪਾਂ ਕਿਸਾਨ ਨੂੰ ਇੱਕ ਰਾਤ ਵੀ ਨਹੀਂ ਲਾਣ ਦੇਣੀ, ਉਸ ਤੋਂ ਪਹਿਲਾਂ ਉਹਦਾ ਜਿਹੜਾ ਕਣਕ ਹੈ ਮੁੱਲ ਵਿਕ ਜਾਣੀ ਹੈ।
ਆਂਦੇ ਨੇ ਵੀ ਥੋੜੇ ਜਿਹੀ ਰਿਹਾਇਸ਼ ਦੇ ਵਿੱਚ ਹੈ, ਇਸ ਕਰਕੇ ਨਹੀਂ ਵੇਚਦੀ ਪਈ।
ਲੱਗਦਾ ਨਹੀਂ ਹੈਗਾ ਜੀ ਕਿ ਆਪਾਂ ਨੂੰ ਗਿੱਲੀ ਹੈ ਜੇ ਸੁੱਕੀ ਲੈ ਕੇ ਆਣੀ ਚਾਹੀਦੀ ਸੀ?
ਆਉਣੀ ਤੇ ਚਾਹੀਦੀ, ਉੱਤੋਂ ਮੌਸਮ ਦੇ ਦਾਤਾ ਕਿਸਾਨ ਜਿਹੜਾ ਹੈ ਉਹ ਆਪਣੀ ਵਢਾ ਦਿੰਦਾ, ਕਿਤੇ ਅੱਗ ਲੱਗ ਜਾਂਦੀ ਹੈ, ਕਿਤੇ ਕੁਝ ਹੋ ਜਾਂਦਾ ਹੈ। ਕਿਸਾਨ ਦੇ ਕੋਲ ਹੋਰ ਕੋਈ ਚਾਰਾ ਨਹੀਂ, ਉਹ ਤੇ ਵਢਾਉਣ ਤੋਂ ਬਿਨਾਂ ਉਹਦੇ ਕੋਲ।
ਇਹਦਾ ਦੌਰਾ ਕੀਤਾ, ਕਿਵੇਂ ਦਾ ਲੱਗਿਆ?
ਦੇਖੋ, ਅਨਾਜ ਮੰਡੀ ਦੇ ਵਿੱਚ ਨਵੀਂ ਕਣਕ ਆਈ ਹੈ, ਬੜਾ ਚਾਅ ਹੁੰਦਾ ਹੈ ਕਿਸਾਨਾਂ ਨੂੰ ਵੀ, ਆੜ੍ਹਤੀਆਂ ਨੂੰ ਵੀ, ਲੇਬਰ ਨੂੰ ਵੀ। ਸੋ ਅੱਜ ਕਰੀਬ ਕਾਫੀ ਕਣਕ ਜਿਹੜੀ ਮੰਡੀ ਦੇ ਵਿੱਚ ਆ ਚੁੱਕੀ ਹੈ। ਅੱਜ ਮੰਡੀ ਦੇ ਵਿੱਚ ਸਰਕਾਰੀ ਤੌਰ ਤੇ ਕਣਕ ਦੀ ਬੋਲੀ ਹੈ ਜਿਹੜੀ ਉਹ ਸ਼ੁਰੂ ਕਰਾਈ ਗਈ ਹੈ। ਪਹਿਲੀ ਢੇਰੀ ਸੀ ਜਿਹੜੀ ਉਹ ਰਾਜ ਪ੍ਰਧਾਨ ਜੀ ਨੇ ਉਹਦੀ ਦੁਕਾਨ ਤੇ ਆਈ ਸੀ, ਗੁਰਵਿੰਦਰ ਸਿੰਘ ਨਾਂ ਦੇ ਕੋਈ ਕਿਸਾਨ ਨੇ, ਤੇ ਉਹਦਾ ਮੋਇਸਚਰ ਵੀ 11.9 ਸੀ। ਸੋ ਬਿਲੋ then ਜਿਹੜਾ ਸਟੈਂਡਰਡ ਹੈ ਉਸ ਤੋਂ ਘੱਟ ਮੋਇਸਚਰ ਸੀ ਤੇ ਉਹ ਢੇਰੀ ਲਾਈ ਗਈ। ਦੋ ਤਿੰਨ ਢੇਰੀਆਂ ਹੋਰ ਸੀ, ਉਹਨਾਂ ਦਾ ਵੀ ਮੋਇਸਚਰ ਉਸ ਹਿਸਾਬ ਦੇ ਨਾਲ ਜੋ ਐਜ ਪਰ ਗਵਰਨਮੈਂਟ ਸਪੈਸੀਫਿਕੇਸ਼ਨ ਹੈ ਉਹਦੇ ਮੁਤਾਬਕ ਸੀ। ਸੋ ਪੰਜਾਬ ਸਰਕਾਰ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਨੇ।
ਬਾਰਦਾਨਾ ਜਿੰਨਾ ਚਾਹੀਦਾ, ਜਿੰਨੀ ਐਕਸਪੈਕਟਡ ਹੈ ਇੱਥੇ ਕਿ ਮੂਣਕ ਮੰਡੀ ਦੇ ਵਿੱਚ ਇੰਨੀ ਕਣਕ ਆਉਣੀ ਆ, ਉਦੋਂ 20% ਬਾਰਦਾਨਾ ਸਾਡੇ ਕੋਲੇ ਜ਼ਿਆਦਾ ਹੈਗਾ। ਸਟੋਰੇਜ ਦੀ ਕੋਈ ਸਮੱਸਿਆ ਨਹੀਂ, ਸਟੋਰੇਜ ਦੀ ਫੁੱਲ ਕਪੈਸਿਟੀ ਸਾਡੇ ਕੋਲੇ ਖਾਲੀ ਪਈ। ਸੋ ਸਟੋਰੇਜ ਦੀ ਕੋਈ ਕਮੀ ਨਹੀਂ ਹੈ, ਬਾਰਦਾਨੇ ਦੀ ਕਮੀ ਨਹੀਂ ਹੈ। ਬਾਕੀ ਸਾਰੇ ਆੜ੍ਹਤੀਏ, ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਸਾਡੇ ਸਾਰੇ ਟਰੱਕ ਆਪਰੇਟਰ, ਟਰੱਕ ਯੂਨੀਅਨ ਦੇ ਪ੍ਰਧਾਨ ਖੜੇ ਆ, ਸਾਰੇ ਰਲ ਮਿਲ ਕੇ ਇਕੱਠਾ ਇਹਨਾਂ ਦਾ ਵਧੀਆ ਸੈਟਅਪ ਹੈ। ਸਾਰੇ ਇਕੱਠੇ ਰਲ ਮਿਲ ਕੇ ਇਹ ਪ੍ਰੋਕਿਉਰਮੈਂਟ ਦਾ ਕੰਮ ਹੈ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਮੂਣਕ ਮੰਡੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਚੱਲੂਗਾ।
ਸਰ, ਅੱਜ ਅਨੁਮਾਨ ਹੋਵੇ ਕਿੰਨਾ ਕੁ ਖਰੀਦ ਹੋ ਜਾਣੀ ਹੈ ਕਣਕ ਦੀ?
ਕਣਕ ਦੀ ਦੇਖੋ ਸ਼ੁਰੂ ਕਰਾਈ ਹੈ, ਹੁਣ ਇੰਸਪੈਕਟਰ ਜਾਣਗੇ ਸਾਰੀ ਮੰਡੀ ਦੇ ਵਿੱਚ, ਸ਼ਾਮ ਨੂੰ ਤੁਹਾਨੂੰ ਪਤਾ ਲੱਗ ਜਾਣਾ।
ਤੇ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਿਸਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਕਣਕ ਸਹੀ ਤੌਰ ਤੇ ਨਹੀਂ ਪੱਕੀ, ਉਹ ਨਾ ਵੱਢੋ, ਕਿਉਂਕਿ ਇਹਦੇ ਨੁਕਸਾਨ ਡਬਲ ਹੁੰਦਾ। ਜਦੋਂ ਕੱਚੀ ਵੱਢੀ ਜਾਂਦੀ ਆ, ਉਹਦਾ ਵੇਟ ਨਹੀਂ ਬਣਦਾ, ਦਾਣਾ ਪਿਸਕ ਜਾਂਦਾ, ਉਹਦਾ ਕਿਸਾਨਾਂ ਨੂੰ ਨੁਕਸਾਨ ਹੁੰਦਾ ਹੈ। ਫਿਰ ਕਿਸਾਨ ਆ ਕੇ ਆੜ੍ਹਤੀ ਨੂੰ ਕਹਿਣ ਲੱਗ ਜਾਂਦੇ ਨੇ ਕਿ ਸਾਡੀ ਲਾਓ ਜੀ, ਅੱਗੇ ਇੰਸਪੈਕਟਰ ਨੇ ਲਾਣੀ। ਹੁਣ ਸਾਡੇ ਤੇ ਹੋਰ ਵੱਡੀ ਪ੍ਰੋਬਲਮ ਹੈ ਕਿ ਪਹਿਲਾਂ ਸਾਡੇ ਸਰਕਾਰੀ ਗੋਦਾਮਾਂ 'ਚ ਜਿਹੜੀ ਕਣਕ ਲੱਗਦੀ ਸੀ, ਹੁਣ ਦਿੱਲੀ ਦੀ ਸਰਕਾਰ ਹੈ ਜਿਹੜੀ, ਕੇਂਦਰ ਦੀ ਸਰਕਾਰ ਹੈ, ਉਹ ਸ਼ਿਕੰਜੇ ਤੇ ਸ਼ਿਕੰਜਾ ਕਸੀ ਜਾ ਰਹੀ ਹੈ। ਹੁਣ ਜਿਹੜੇ ਐਫਸੀਆਈ ਦੇ ਵਿੱਚ ਲੱਗਣਾ ਹੈ, ਉਹਨਾਂ ਨੇ ਉੱਥੇ ਚੈੱਕ ਕਰਨਾ, ਫਿਰ ਉਹ ਪਰੇਸ਼ਾਨੀ ਆਉਂਦੀ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਕਿਸਾਨ ਵੀਰਾਂ ਨੂੰ ਕਿ ਸਹੀ ਪੱਕੀ ਹੋਈ ਕਣਕ ਹੀ ਵੱਢੋ, ਤਾਂ ਜੋ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ, ਨਾ ਮੋਇਸਚਰ ਦੀ ਗੱਲ ਆਵੇ। ਆਣ ਨਾਲ ਦੀ ਨਾਲ ਆਪਦਾ ਝਾਰ ਲਵਾ ਕੇ, ਤੁਲਵਾ ਕੇ ਨਾਲ ਦੀ ਨਾਲ ਪੇਮੈਂਟ ਹੈ ਜਿਹੜੀ 24 ਘੰਟਿਆਂ ਦੇ ਵਿੱਚ ਪੈ ਰਹੀ ਹੈ। ਸੋ ਪੰਜਾਬ ਸਰਕਾਰ ਦੀ ਜਿਹੜੀ ਪੇਮੈਂਟ ਹੈ, ਉਹ 24 ਘੰਟਿਆਂ ਦੇ ਵਿੱਚ ਪੈ ਰਹੀ ਹੈ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਅਸੀਂ ਦਿਸ਼ਾ ਨਿਰਦੇਸ਼ ਤੇ ਪੰਜਾਬ ਦੇ ਵਿੱਚ ਕਣਕ ਦੀ ਪ੍ਰੋਕਿਉਰਮੈਂਟ ਤੇ ਪੰਜਾਬ ਉਹ ਸੂਬਾ ਜਿਹੜਾ ਸੈਂਟਰਲ ਪੂਲ ਦੇ ਵਿੱਚ 60% ਹਿੱਸਾ ਪਾਉਂਦਾ ਹੈ, ਉਹ ਆਪਦਾ ਹਿੱਸਾ ਪੂਰਾ ਪਾਏਗਾ। ਤੇ ਪਿਛਲੇ ਦਿਨਾਂ 'ਚ ਬਰਸਾਤ ਵੀ ਬੇਸ਼ੱਕ ਹੋ ਗਈ, ਪਰ ਭਗਵਾਨ ਦੀ ਕਿਰਪਾ ਹੈ ਕਿ ਝਾੜ ਵੀ ਪੂਰਾ ਹੈ। ਜਿਵੇਂ ਮੈਨੂੰ ਕਿਸਾਨ ਵੀਰਾਂ ਨੇ ਦੱਸਿਆ, ਝਾੜ ਵੀ ਕਰੀਬ 58-60 ਮਣਾ ਝਾੜ ਜਿਹੜਾ ਹੋ ਜਾਊਗਾ। ਚਲੋ, ਇਹਦੇ ਨਾਲ ਕਿਸਾਨਾਂ ਦੀ ਬਹੁਤ ਖੁਸ਼ਹਾਲੀ।
ਸਰ, ਖਰੀਦ ਕੇਂਦਰਾਂ ਦੇ ਵਿੱਚ ਕਈ ਵਾਰੀ ਨਾ ਪ੍ਰਬੰਧਾਂ ਦੀ ਕਮੀ ਰਹਿ ਜਾਂਦੀ ਹੈ, ਕਿਤੇ ਸਫਾਈ ਦੀ ਕਮੀ ਰਹਿ ਗਈ ਜਾਂ ਕਿਤੇ ਬਾਥਰੂਮਾਂ ਦੀ ਕਮੀ ਰਹਿ ਗਈ ਜਾਂ ਪੀਣ ਵਾਲੇ ਪਾਣੀ ਦੀ ਕਮੀ ਰਹਿ ਗਈ।
ਤੁਸੀਂ ਦੇਖ ਲਓ, ਕਿਤੇ ਕੋਈ ਕਮੀ ਨਹੀਂ ਹੈ। ਸਰਕਾਰ ਵੱਲੋਂ ਸਾਰੇ ਪ੍ਰਬੰਧ ਪੂਰੇ ਨੇ, ਲੋਕਾਂ ਦੇ ਸਹਿਯੋਗ ਨਾਲ ਨੇ, ਬਾਕੀ ਲੋਕਾਂ ਦਾ ਸਹਿਯੋਗ ਹੈ। ਸਾਨੂੰ ਹਰ ਕੰਮ ਦੇ ਵਿੱਚ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ, ਸਾਡੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ।
ਪ੍ਰਤਾਪ ਸਿੰਘ ਬਾਜਵਾ ਦੇ ਜਿਹੜੇ ਬੰਬਾਂ ਸੰਬੰਧੀ ਉਹਨੇ ਬਿਆਨ ਦਿੱਤਾ ਜੀ, ਉਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਐਸਾ ਮੈਂ ਸਮਝਦਾ ਬਿਆਨ ਹੈ ਜਿਹੜਾ ਨਾ, ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ। ਜੇ ਉਹਨੂੰ 50 ਬੰਬਾਂ ਦਾ ਪਤਾ ਲੱਗ ਗਿਆ ਸੀ, ਗਰਨੇਡਾਂ ਦਾ, ਉਹਦੀ ਕੋਈ ਡਿਊਟੀ ਨਹੀਂ ਹੈ।
ਕਿੱਥੇ ਨੇ ਪਏ?
ਉਹ ਲੀਡਰ ਆਫ ਆਪੋਜੀਸ਼ਨ ਹੈ, ਉਹ ਵੀ ਲੋਕਾਂ ਨੇ ਜਿਤਾਇਆ ਤੇ ਅਸੀਂ ਵੀ ਲੋਕਾਂ ਨੇ ਜਿਤਾਏ ਹੋਏ ਆ। ਜੇ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ। ਔਰ ਮੈਂ ਤਾਂ ਇਹ ਕਹਿੰਦਾ ਵੀ ਫਿਰ ਉਹ ਤਾਂ ਜਿੱਥੇ ਗੱਲ ਕਰਦਾ ਪਾਕਿਸਤਾਨ ਦੀ ਕਰਦਾ ਹੈ। ਜਦੋਂ ਅਸੈਂਬਲੀ ਦੇ ਵਿੱਚ ਗੱਲ ਹੋਈ ਸੀ ਤਾਂ ਉੱਥੇ ਉਹਨੇ ਸ਼ਬਦ ਵਰਤੇ ਸੀ, ਕਹਿੰਦਾ ਐਡੀ ਕੀ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਹੋ ਗਈ ਦੀ, ਕਹਿੰਦਾ ਇਹ ਸ਼ਬਦ ਉਹਨੇ ਕਿਸੇ ਗੱਲ ਤੇ ਵਰਤੇ ਸੀ। ਉਹਨੂੰ ਪਾਕਿਸਤਾਨ ਦਾ ਮੈਨੂੰ ਲੱਗਦਾ ਜ਼ਿਆਦਾ ਚਾਅ ਹੈ, ਪਾਕਿਸਤਾਨ 'ਚ ਉਹਦੇ ਸੰਬੰਧ ਨੇ ਤੇ ਤਾਂ ਉਹਨੂੰ ਗਰਨੇਡਾਂ ਦਾ ਪਤਾ ਲੱਗ ਗਿਆ। ਤੇ ਮੈਂ ਹੁਣ ਇਹ ਕਹਿ ਸਕਦਾ ਕਿ ਜੇ ਰੱਬ ਨਾ ਕਰੇ ਕੋਈ ਗਰਨੇਡ ਦਾ ਹਮਲਾ ਹੁੰਦਾ ਹੈ, ਤਾਂ ਉਹਦੀ ਅਗੇਤੀ ਜਾਣਕਾਰੀ ਪ੍ਰਤਾਪ ਸਿੰਘ ਬਾਜਵੇ ਨੂੰ ਹੈ। ਸੋ ਇਹ ਪ੍ਰਤਾਪ ਸਿੰਘ ਬਾਜਵੇ ਤੇ ਮੁਕੱਦਮਾ ਵੀ ਦਾਇਰ ਹੋਇਆ ਤੇ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕਹਿਤਾ ਕਿ ਅਜਿਹੇ ਮਾੜੇ ਅਨਸਰ ਜਿਹੜੇ ਪੰਜਾਬ ਦੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ, ਪੰਜਾਬ ਦੇ ਵਿੱਚ ਦਹਿਸ਼ਤ ਪੈਦਾ ਕਰਨਾ ਚਾਹੁੰਦੇ ਨੇ, ਸੋ ਅਜਿਹਾ ਨਾਲ ਸਖਤੀ ਨਾਲ ਨਿਪਟਣਾ ਚਾਹੀਦਾ। ਔਰ ਐਡਾ ਵੱਡਾ ਪਾਰਲੀਮੈਂਟੇਰੀਅਨ ਹੈ, ਰਾਜ ਸਭਾ ਮੈਂਬਰ ਰਹੇ ਨੇ, ਲੋਕ ਸਭਾ ਮੈਂਬਰ ਰਹੇ ਨੇ, ਇਸ ਤਰ੍ਹਾਂ ਦੀ ਘਟੀਆ ਗੱਲ ਦੀ ਸਾਨੂੰ ਕੋਈ ਉਮੀਦ ਨਹੀਂ ਸੀ ਵੀ ਇਸ ਤਰ੍ਹਾਂ ਦੀ ਗੱਲ ਉਹ ਕਰੇਗਾ। ਸੋ ਇਹ ਬਹੁਤ।